ਜੀ ਮਿੱਤਰੋ, ਕੀ ਹਾਲ ਚਾਲ ਹੈ ਜੀ? ਹੋਰ ਸਾਰਿਆਂ ਦੇ ਘਰ ਪਰਿਵਾਰ ਜਾਨਵਰ ਠੀਕ ਆ ਬਾਈ? ਅੱਜ ਪਹਿਲਾ ਪਾਣੀ ਲਾਤਾ ਬਾਈ ਕਬੂਤਰੀਆਂ ਨੂੰ, ਸੱਤ ਸੱਤ ਐਮ ਐਲ ਲਾਤਾ ਦੋਨਾਂ ਕਬੂਤਰੀਆਂ ਨੂੰ, ਵਿੱਚ ਪਾਤੀਆਂ ਸੀ ਦੋ ਬੂੰਦਾਂ ਸ਼ਹਿਦ ਦੀਆਂ ਤੇ ਇਹਨਾਂ ਨੂੰ ਉਡਾਉਣ ਲੱਗੇ ਆ ਹੁਣ। ਲਓ ਜੀ, ਪਹਿਲਾਂ ਇਹਨੂੰ ਛੱਡ ਦਈਏ ਸ਼ਾਖੀ ਨੂੰ। ਹੁਣ ਛੱਡ ਦਈਏ ਇਹਨੂੰ ਲਾਲ ਚੀਨੀ ਨੂੰ। ਲਓ, ਛੱਡਤੀਆਂ ਦੋਨੇ ਕਬੂਤਰੀਆਂ ਕਬੂਤਰੀਆਂ ਛੱਡਤੀਆਂ ਬਈ ਆਪਾਂ। ਤੇ ਹੁਣ ਆਪਾਂ ਕਬੂਤਰਾਂ ਨੂੰ ਉੱਡਣ ਵਾਲਿਆਂ ਨੂੰ ਕੱਢਦੇ ਹਾਂ ਬਾਹਰ ਜਾਲਾਂ 'ਚ। ਸਵੇਰ ਦੀ ਧੁੱਪ ਲਵਾ ਦਿੰਦੇ ਹਾਂ ਮੱਠੀ ਮੱਠੀ ਜੀ ਦੋ ਘੰਟੇ। ਕੱਢਤੇ ਆ ਬਾਈ ਕਬੂਤਰ ਬਾਹਰ ਆਪਾਂ ਜਾਲਾਂ 'ਚ। ਇਹਦੇ 'ਚ ਕਬੂਤਰ ਆ, ਦੂਜੇ ਜਾਲ 'ਚ ਕਬੂਤਰੀਆਂ ਵਾ। ਹਾਂਜੀ, ਕਬੂਤਰੀਆਂ ਆਪਣੀਆਂ ਫਿਰਦੀਆਂ ਬਈ, ਗਿਆਰਾਂ ਵੱਜ ਗਏ ਆ ਤੇ ਆਪਾਂ ਇਹਨਾਂ ਨੂੰ ਹੁਣ ਕਰ ਦਈਏ ਅੰਦਰ ਕਬੂਤਰਾਂ ਨੂੰ। ਦੋ ਤਿੰਨ ਘੰਟੇ ਹੋ ਗਏ ਪਾਇਆ ਨੂੰ, ਤਿੰਨ ਹੋ ਗਏ, ਤੇ ਕਰਕੇ ਤੁਹਾਡੇ ਨਾਲ ਕਰਦੇ ਹਾਂ ਗੱਲ। ਹਾਂਜੀ ਬਾਈ, ਕਬੂਤਰ ਆਪਾਂ ਕਰਤੇ ਅੰਦਰ ਸਾਰੇ ਤੇ ਹੁਣ ਆਪਾਂ ਜਾਣਾ ਬੱਧਣੀ ਨੂੰ ਸ਼ਹਿਰ, ਕਬੂਤਰਾਂ ਦਾ ਕੋਈ ਸਮਾਨ ਸਮੂਨ ਲੈ ਕੇ ਆਉਂਦੇ ਅੱਜ ਆਪਾਂ, ਦਿਖਾਵਾਂਗੇ ਤੁਹਾਨੂੰ ਕੀ ਲੈ ਕੇ ਆਉਣਾ। ਹਾਂਜੀ ਮਿੱਤਰੋ, ਆਹ ਲਿਆਂਦਾ ਜੀ ਆਪਾਂ ਸਮਾਨ ਕਬੂਤਰਾਂ ਵਾਸਤੇ। ਪਾਣੀ ਹੈ ਸਾਰਾ ਕਬੂਤਰਾਂ ਦਾ ਠੰਡਾ, ਕਰੋ ਚੈੱਕ। ਦੱਸਾਂਗੇ ਤੁਹਾਨੂੰ ਇਹ ਪਰ ਅਗਲੀ ਵੀਡੀਓ ਦੇ ਵਿੱਚ ਬਈ, ਆਹ ਵੀਡੀਓ ਦੇ ਵਿੱਚ ਐਡ ਨਹੀਂ ਕਰਦੇ ਇਹਨਾਂ ਨੂੰ। ਇਹਨਾਂ ਤੁਹਾਨੂੰ ਦੱਸਤਾ ਵੀ ਇਹ ਵੀਹ ਬਾਈ ਆਈਟਮਾਂ ਵਾ ਬਈ, ਤੇ ਦੱਸਾਂਗੇ ਆਪਾਂ ਇਹਨੂੰ ਅਗਲੀ ਵੀਡੀਓ ਦੇ ਵਿੱਚ, ਫੁੱਲ ਡਿਟੇਲ ਪਾਵਾਂਗੇ, ਸਪੈਸ਼ਲ ਵੀਡੀਓ ਬਣਾਵਾਂਗੇ ਇਹਦੀ। ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬਹੁਤ ਜਲਦੀ ਆਓ ਪਾਵਾਂਗੇ ਵੀਡੀਓ ਵੀ। ਹਾਂਜੀ ਮਿੱਤਰੋ, ਕਬੂਤਰ ਆਪਣੇ ਬੈਠ ਗਏ ਆ, ਪਾਣੀ ਪੂਣੀ ਆਪਾਂ ਨੂੰ ਪਿਆਤਾ ਸੀਗਾ ਤੇ ਹੁਣ ਆਪਾਂ ਧਰ ਦਿੰਦੇ ਇਹਨੂੰ ਬਦਾਮ। ਤੇ ਬਈ ਕਬੂਤਰ ਖੁੱਡਿਆਂ 'ਚ ਆਪਾਂ ਕਬੂਤਰੀ ਤਾੜਦੀ ਸੀ ਪਹਿਲਾਂ, ਛੱਡਤੇ ਆ ਬਈ ਕਬੂਤਰ ਖੁੱਡਿਆਂ 'ਚ। ਲਓ ਜੀ, ਆ ਗਏ ਜੀ ਗਰਾਊਂਡ 'ਚ ਖੇਡਣ ਸਕੂਲ ਦੇ ਵਿੱਚ ਬੱਚਿਆਂ ਦੇ ਨਾਲ। ਲੈ ਫੜੀ ਬਈ ਅੜੀ, ਦਿਖਾਈ ਚੰਗਾ ਸ਼ਾਟ ਲਾਉਂਦਾ। ਆਇਆ ਬਈ।
ਸਪਿਨ ਕਹਿੰਦੇ ਉਹਨੂੰ।
ਯਾਰ ਚਾਰ ਸ਼ਾਟ ਹੋਰ ਵੀ ਵਿੱਚ ਪਾ ਸਾਡੀ।
ਤੇ ਉਹ ਬਾਈ ਆਪਣੇ ਗੁਰਪਾਲ ਬਾਈ ਨੇ ਕਿਹਾ ਵਨ ਟੈਪ ਹੈਗਾ। ਇਹ ਬਾਈ ਥੋੜਾ ਜਿਹਾ ਬੰਦਾ ਖਰਾਬ ਹੀ ਆਈ ਆ। ਇਹ ਕਹਿੰਦਾ ਗੇਮ
ਸ਼ਾਟ ਲਾ, ਤੂੰ ਐਂ ਕਿਹਾ ਕਰ, ਸ਼ਾਟ ਲਾਇਆ ਫਲਾਨੇ ਬੰਦੇ ਕੋਲੇ ਗੇਂਦ ਉੱਠ ਗਈ, ਬਹੁਤ ਵਧੀਆ ਸ਼ਾਟ ਮਾਰਿਆ ਜਾਂ ਬਹੁਤ ਵਧੀਆ ਰੋਕੀ।
ਆ। ਪਰਮ ਨੇ ਬਹੁਤ ਜ਼ਿਆਦਾ ਸੋਹਣੀ, ਆਹ ਦੇਖੋ ਜੀ ਸ਼ਾਟ, ਬਹੁਤ ਜ਼ਿਆਦਾ ਸੋਹਣਾ ਸ਼ਾਟ ਲਾਇਆ। ਉਹ ਬਾਈ ਜੀ ਡਿੱਗ ਪਏ।
ਆਪਣਾ ਦੇਸੀ ਗਰਾਊਂਡ ਦਾ ਗੇਟ ਆ ਜਿੱਥੋਂ ਅਸੀਂ ਟੱਪ ਕੇ ਆਉਂਦੇ ਆ, ਤੇ ਆਪਣੇ ਪੀਟੀ ਮਾਸਟਰ ਕੋਲੇ ਚਾਬੀ ਹੁੰਦੀ ਆ ਗੇਟ ਤਾਂ ਵੈਸੇ ਜਿੱਧਰੋਂ ਜਿੱਧਰੋਂ ਉਹ ਆਪਣੇ ਬਾਈ ਗੁਰਜੋਤ ਸਿੰਘ ਜੀ ਜਾ ਰਹੇ ਆ, ਉਧਰ ਆਪਣਾ ਗੇਟ ਆ ਸਕੂਲ ਦਾ, ਤੇ ਮੇਨ ਗੇਟ ਉਧਰ ਆ। ਇੱਥੇ ਆਪਣੇ ਬੱਸਾਂ ਖੜਦੀਆਂ ਓਨਲੀ, ਤੇ ਇੱਧਰ ਆਪਣੇ ਬਾਣ ਬੂਣ ਆ ਜਾਂਦੇ ਆ ਲੋਕਾਂ ਦੇ। ਉਹ ਦੇਖੋ ਜੀ, ਆਪਾਂ ਨੂੰ ਐ ਪੋਲੂਸ਼ਨ ਨਹੀਂ ਕਰਨਾ ਚਾਹੀਦਾ।
ਡੌਂਕੀ ਲਾ ਕੇ ਇੱਧਰ।
ਤੇ ਇੱਧਰ ਦੇਖੋ ਜੀ, ਬੰਕ ਮਾਰ ਕੇ ਜਾ ਰਹੇ ਹਾਂ ਅਸੀਂ ਤੇ ਡੋਂਕੀ ਲਾ ਕੇ ਸਕੂਲੋਂ ਬਾਹਰ ਆਏ ਨੇ। ਇੱਧਰ ਆਪਣਾ ਛੋਟਾ ਜਿਹਾ ਵੀਰ ਆ ਜਿਹੜਾ ਲਖਵੀਰ ਸਿੰਘ, ਇਹ ਬੜਾ ਔਖਾ ਹੀ ਚੱਕਣਾ, ਤੇ ਆਪਾਂ ਇਹਨੂੰ ਹੁਣ ਲੈ ਕੇ ਇੱਧਰ ਆ ਰਹੇ ਹਾਂ, ਤੇ ਡੱਗ ਪਿਆ ਬਾਹਲੀ ਬੁਰੀ ਹੋਊਗਾ। ਤੇ ਆ ਪੰਮਾ ਵੀਰ ਜਿਹੜਾ ਆਪਣਾ, ਉਹ ਤੋਂ ਨਹੀਂ ਚੱਕਿਆ ਜਾ ਰਿਹਾ, ਤੇ ਇਹ ਲੱਖੀ ਵੀਰਾ ਦੇਖੋ ਜੀ। ਤੇ ਇੱਧਰ ਆਪਣੇ ਲਖਵੀਰ ਭਾਜੀ ਆ ਚੁੱਕੇ ਨੇ। ਤੇ ਹੁਣ ਤਾਂ ਮੈਂ ਕਹਿੰਦਾ ਸੀਗਾ ਵੀ ਆ ਦੇਖੋ ਪਰਮ ਭਾਜੀ ਵੀ ਆਉਂਦੇ ਨੇ। ਤੇ ਹੁਣ ਮੈਂ ਐ ਕਹਿੰਦਾ ਸੀ ਜਿਵੇਂ ਆ ਦੇਖੋ ਇੱਧਰ ਆਪਣਾ ਧੂਆਂ ਕੀਤਾ ਵਾ, ਤੇ ਇੱਧਰ ਆਪਣਾ ਸਨਸੈਟ ਜਿਹੜਾ ਸੂਰਜ ਆ ਛਿਪ ਗਿਆ। ਤੇ ਹੁਣ ਬਾਹਰਲੇ ਦੇਸ਼ਾਂ ਵਿੱਚ ਜਿਵੇਂ ਫੋਰਨ ਕੰਟਰੀਜ਼ ਹੋ ਗਈਆਂ, ਇੱਧਰ ਆਪਣਾ ਮੀਨੀਆ ਰਹਿ ਜਾਂਦਾ ਜੀ।
ਲੈ ਫੁੱਟਬਾਲ ਚੱਕ, ਇੱਥੇ ਬਾਲ ਡਿੱਗੀ ਸੀ ਤੇਰੀ।
ਤੇ ਤੇ ਓਕੇ ਬਈ ਫਿਰ।
ਹਾਂਜੀ ਵੀ ਚੱਲੇ ਆ ਘਰ ਨੂੰ। ਦੇਖ ਲਓ ਬਾਈ ਜੀ, ਮੈਨੂੰ ਡਰ ਆ ਜੀ ਡੱਡਾ ਨਾ ਝੱਟ ਜੇ ਵੀ ਮੈਂ ਔਖਾ ਹੀ ਫਿਰਦਾ ਜੀ।
ਆਪਾਂ ਸਕੂਲੋਂ ਮੋਟਰ ਵਾਲਾ ਮੂਹਰੇ ਚੱਕਿਆ ਜਾਊ ਮਿੱਤਰਾ, ਪਿੱਛੇ ਬੜਾ ਭਾਰ ਹੋ ਗਿਆ।
ਆ ਇੱਕ ਤਾਂ ਸਪੋਰਟਸ ਦਾ ਸਮਾਨ ਉਤੋਂ ਆ ਮੈਂ ਇੱਕ ਮੋਟਾ, ਇੱਕ ਖੀਰੂ ਜਾਂ ਮੋਟਾ, ਇੱਕ ਆ ਬੰਦਾ ਮੋਟਾ, ਆ ਤਾਂ ਬਾਹਲਾ ਹੀ ਆ।
ਰਾ- ਰਾਤ ਦੇ ਸੱਤ ਵੱਜ ਗਏ ਮਿੱਤਰੋ, ਰਾ- ਅਹ ਸ਼ਾਮ ਦੇ ਸੱਤ ਵੱਜ ਗਏ, ਸਾਰੀ ਰਾਤ ਕਹਿੰਦਾ। ਤੇ ਇੱਧਰ ਸਿਲੰਡਰਾਂ ਦੀ ਏਜੰਸੀ, ਉਧਰ ਲਾਈਟ ਜਾਂਦੀ ਹੈ।
ਸੁਨਸਾਨ ਸੀ ਰਾਤ ਹੈ, ਸ਼ਾਮ ਹੈ। ਬਈ ਕੱਲ ਵੀ ਅਸੀਂ ਆਏ ਸੀ ਸਾਈਕਲਾਂ ਤੇ। ਆਇਓ ਜੀ ਬਈ ਤੇ ਜੀ ਆਪਾਂ ਤੁਹਾਨੂੰ ਇੱਕ ਗੱਲ ਦੱਸ ਦਈਏ, ਆਪਾਂ ਕ੍ਰਿਕਟ 'ਚ ਇੰਨੇ ਹੈ ਨਹੀਂਗੇ, ਆਪਾਂ ਸਿੱਧੀ ਗੱਲ ਦੱਸ ਦਿੰਦੇ ਆ।
ਕੱਲ ਸਾਡੇ ਨਾਲ ਬੜੀ ਮਾੜੀ ਹੋਈ ਜੀ ਮਿੱਤਰੋ।
ਆਪਾਂ ਫੁੱਟਬਾਲ 'ਚ ਹੈਗੇ ਆ, ਪਰਮਵੀਰ ਨੂੰ ਵੀ ਪਤਾ, ਬਾਸਕਟਬਾਲ ਵੀ ਖੇਡ ਲਈਦੀ ਆ।
ਹਾਂ,
ਤੇ ਇਸ ਕਾਰਨ ਅੱਗੇ ਆਪਾਂ ਲਾਏ ਸੀ ਮੈਚ ਹੈਂਡਬਾਲ ਦੇ, ਵਾਲੀਬਾਲ ਦਾ ਤਾਂ ਲਾਏ।
ਤੇ ਬਈ ਆਪਾਂ ਸਿੱਧੀ ਜਿਹੀ ਗੱਲ ਕਹਿੰਦੇ ਆ ਵੀ ਆਪਾਂ ਨੂੰ ਸ਼ਾਟ ਲਾਉਣ 'ਚ ਮਜ਼ਾ ਆਉਂਦਾ, ਰੰਨਾਂ ਤੋਂ ਆਪਾਂ ਨੂੰ ਕੀ ਮਤਲਬ ਹੈ ਨਹੀਂਗਾ। ਤੇ ਆਪਾਂ ਨੂੰ ਜਿੰਨੇ ਜੇ ਆਪਾਂ ਜੇ ਦੇਖੋ ਜੀ, ਆਪਾਂ ਜੇ ਹੁਣ ਆਪਾਂ ਹੌਲੀ ਹੌਲੀ ਸ਼ਾਟ ਲਾਉਣੇ ਸਿੱਖਾਂਗੇ, ਫਿਰ ਆਪਾਂ ਜ਼ੋਰ ਤੇ ਨਹੀਂ ਸ਼ਾਟ ਲਾਵਾਂਗੇ, ਫੇਰ ਹੀ ਆਪਣੇ ਰਨ ਬਣ ਗਏ ਨਾ।
ਮੈਨੂੰ ਉਮੀਦ ਨਹੀਂ ਸੀਗੀ ਵੀ ਮੈਂ ਜਿੱਤ ਪਰ ਆਪਾਂ ਵੀ ਕਿਸੇ ਤੋਂ ਘੱਟ ਨਹੀਂ।
ਤਾਂ ਹੀ ਫਿਰ ਪ੍ਰੈਕਟਿਸ ਮੇਕ ਮੈਨ ਪਰਫੈਕਟ, ਇਹ ਥਾਟ ਹੈਗਾ ਇੰਗਲਿਸ਼ ਦੇ ਵਿੱਚ, ਠੀਕ ਆ?
ਇਹ ਬਾਈ ਹੈਗਾ, ਇਹ ਪਤਾ ਇੱਕ ਲੈਜੈਂਡ ਨੇ ਕਿਹਾ ਹੀ ਆ, ਉਹ ਉਹ ਨਾ ਹੈਗਾ
ਜੇ ਪ੍ਰੈਕਟਿਸ
ਡੈਡੀ ਇੱਥੇ ਰੋਕ ਲਿਆ ਨੰਬਰਦਾਰ ਕੇ ਆ।
ਬਾਈ। ਆ ਪ੍ਰੈਕਟਿਸ ਮੇਕ ਪਰਫੈਕਟ ਦੇ ਬਾਈ ਰੋਨਾ- ਅ, ਕ੍ਰਿਸਟੀਆਨੋ ਰੋਨਾਲਡੋ ਨੇ ਇਹ ਗੱਲ ਕਹੀ ਸੀ।
ਹਾਂ, ਚੱਲ ਚੰਗਾ ਬਈ, ਆਪਾਂ ਹੁਣ
ਰੁਕ ਜਾ ਬਾਈ ਜੀ,
ਆ ਬਈ ਸਾਈਕਲ ਲਿਆਏ ਇਹਨਾਂ ਦੇ ਫਿਰ ਤੇ ਗੁਰਜੋਤ ਸਾਈਕਲ ਲੈ ਕੇ ਆਉਂਦਾ ਤੇ ਹੀਰੂ ਦੇ ਕੇ
ਬਾਈ ਜੀ ਦੋ।
ਕਹਿ ਪਰ ਛੱਡੇ ਹੀ, ਠੀਕ ਆ?
ਵਿੱਚ ਹੈਂ ਡੈਡੀ ਛੱਡੇ ਇਹਨੂੰ।
ਆਪਾਂ ਐ ਨਾ ਕਰੀਏ।
ਆਪਾਂ ਚੱਲੇ ਆ, ਕੋਈ ਨਾ ਛੱਡੇਊਗਾ।
ਲੀਡਾਂ ਤੂੰ ਯਾਰ ਤੁਰ ਕੇ ਜਾਣਾ ਚਾਹੀਦਾ, ਤੂੰ ਭੱਜ ਕੇ ਜਾਣਾ ਸਹੀ, ਛੇਤੀ ਪਹੁੰਚ ਜਾਏਗਾ।
ਉਹ ਛੇਤੀ ਪਹੁੰਚ ਜੂੰਗਾ ਜੇ ਆ ਛੱਡ ਕੇ ਆਈ।
ਬਈ ਜੀ ਦੱਸਿਓ, ਆਪਾਂ ਇਹਨਾਂ ਨਾਲੋਂ ਵਧੀਆ ਸੀ ਨਾ ਤੇ ਤੂੰ ਹੀ ਆ ਮਜ਼ਾਕ ਆ ਤੇ ਗੇਮ
ਦੇਖੋ ਜੀ, ਨਹੀਂ ਐ ਆਪਾਂ ਕਹਿੰਦੇ ਨੀ ਵੀ ਕੋਈ ਵਧੀਆ ਨਹੀਂ ਕਰਦਾ, ਆਪਣੇ ਆ ਪੰਮਾ ਪੰਮਾ ਭਾਜੀ ਆ ਜਿਹੜੇ ਅਹ, ਵਧੀਆ commentary ਕਰਦੇ ਆ
ਤੇ ਬਈ ਆਪਣਾ ਆ ਗਿਆ ਘਰ। ਵੀ welcome ਟੂ ਹੋਮ. ਅਸੀਂ ਆ ਗਏ ਘਰੇ ਤੇ ਹੁਣ ਆ ਬਾਈ ਜੀ ਜਾਣਗੇ ਘਰੇ ਆਪਦੇ, ਡੈਡੀ ਜੀ ਛੱਡ ਕੇ ਆਉਣਗੇ ਤੇ ਮੈਂ ਤੇ ਖੀਰੂ ਘਰੇ।
ਆਪਣੇ ਜਿਹੜੇ ਜਾਵਾਂਗੇ ਜੀ ਆਪਣਾ। ਓਕੇ, ਬਾਏ ਬਾਏ, ਟਾਟਾ, ਸਮਾਪਤੀ ਕਰਦੇ ਹਾਂ ਵਲੌਗ ਦੀ।
ਓ ਯਾਰ ਚੁੱਪ
ਚੰਗਾ ਬਾਏ, ਹੁਣ ਸਮਾਪਤੀ ਕਰ ਦੇ।
ਬਾਏ ਬਾਏ, ਗੁੱਡ ਬਾਏ ਤੇ ਦੱਸਿਓ ਬਲੌਗ।
ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ।
ਚੰਗਾ, ਟਾਟਾ, ਸੀ you, good bye, Tata.
ਸਤਿ ਸ਼੍ਰੀ ਅਕਾਲ।